ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਆਏ ਹੋ, ਜੀ ਆਇਆਂ ਨੂੰ, ਤੇ ਅੱਗੇ ਨੂੰ ਵੀ ਆਉਂਦੇ ਰਹੋ।
ਸੀਐਮ ਸਾਹਿਬ ਆ ਤੇ ਅਸੀਂ, ਇੱਕ ਮਿੰਟ, ਇੱਕ ਮਿੰਟ, ਸੀਐਮ ਸਾਹਿਬ ਆ ਤੇ ਜਾਵਾਂਗੇ। ਇੰਨੀ ਤੁਹਾਡੀ ਇੱਥੇ ਸਖਤੀ ਕਰਤੀ ਹੈ, ਮੀਡੀਆ ਨੂੰ ਐਂਟਰੀ ਨਹੀਂ ਹੋਣ ਦੇ ਰਹੇ।
ਉਹ ਕਰ ਦਾਂਗੇ ਸਾਰਾ ਕੁਝ ਠੀਕ।
ਨਹੀਂ, ਉਹ ਅੱਜ ਵੀ ਤੁਸੀਂ ਦੇਖੋ ਸਾਰੇ ਗੇਟ ਬੰਦ ਕਰਤੇ।
ਇੱਦਾਂ ਹੈ ਕਿ ਮੈਂ ਅਜੇ ਹੁਣੇ ਬਣਿਆ ਹੈ। ਇਹ ਜਿਹੜਾ ਨੈਕਸਿਸ ਬਹੁਤ ਪੁਰਾਣਾ ਬਣਿਆ ਹੋਇਆ, ਇਹਨੂੰ ਤੋੜਨ ਨੂੰ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਰਿਹਾ।
ਨਹੀਂ, ਪਰ ਪਹਿਲਾਂ ਇੰਨਾ ਨਹੀਂ ਸੀ ਸਰ।
ਹਰ ਤਰ੍ਹਾਂ ਦਾ ਸਿਸਟਮ ਸੈੱਟ ਕਰ ਦਾਂਗਾ, ਬਿਲਕੁਲ ਤੁਹਾਨੂੰ ਵੀ ਖੁੱਲ੍ਹ ਹੋਏਗੀ, ਆਮ ਲੋਕਾਂ ਨੂੰ ਵੀ ਖੁੱਲ੍ਹ ਹੋਏਗੀ, ਕੋਈ ਦਿੱਕਤ ਨਹੀਂ।
ਸਰ, ਪਹਿਲਾਂ ਹੈ ਨਹੀਂ ਸੀ। ਸਰ, ਤੁਹਾਡੇ ਆਉਣ ਤੋਂ ਪਹਿਲਾਂ ਵੀ ਸਰ, ਤੁਹਾਡੇ ਆਉਣ ਤੋਂ ਪਹਿਲਾਂ ਵੀ ਕੋਈ ਰੋਕ ਨਹੀਂ ਸੀ ਮੀਡੀਆ ਨੂੰ ਇੱਥੇ।
ਸੀਐਮ ਸਾਹਿਬ, ਸੀਐਮ ਸਾਹਿਬ,
ਹੁਣ ਤਾਂ ਸਾਰੇ ਗੇਟ,
ਅੱਗੇ ਨੂੰ ਵੀ ਰਹੇਗੀ ਨਹੀਂ ਕੋਈ ਰੋਕ। ਮੈਂ
ਹੁਣ ਤੇ ਸਰ ਇੰਨੇ ਸਾਰੇ ਬੰਦ ਕਰਤਾ, ਹੁਣ ਤਾਂ ਪੌੜੀਆਂ ਵੀ ਬੰਦ ਕਰਤਾ, ਹੁਣ ਉਧਰੋਂ ਨਹੀਂ ਆ ਸਕਦੇ।
ਕੁਛ ਨਹੀਂ ਬੰਦ ਕਰਦੇ ਤੁਹਾਡੇ ਵਾਸਤੇ, ਕਿਆ ਹਰ ਕਿਸੇ ਵਾਸਤੇ ਪੰਜਾਬ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਹੈ।
ਸੀਐਮ ਸਾਹਿਬ, ਜਿਸ ਦਿਨ ਤੋਂ ਤੁਸੀਂ ਸੀਐਮ ਬਣੇ, ਤੁਹਾਨੂੰ ਵੈਸੇ ਇੰਨਾ ਦੇਖਿਆ ਗਿਆ ਕਿ ਆਮ ਲੋਕ ਤਾਂ ਸੌਖੇ ਮਿਲ ਲੈਂਦੇ ਆ, ਸਾਨੂੰ ਥੋੜਾ ਔਖਾ ਕਰਤਾ। ਆਮ ਬੰਦਾ ਤੁਹਾਨੂੰ ਜਿਹੜਾ ਮਰਜ਼ੀ ਮਿਲ ਲੇ, ਜਿਹਦੇ ਕੋਲੇ ਸਾਡੇ ਵਾਲਾ ਕਾਰਡ ਆ
ਆਣ ਹੀ ਨਹੀਂ ਦਿੰਦੇ ਜੀ।
ਅਸਲ 'ਚ ਅਸਲ 'ਚ ਖਬਰਾਂ ਹੁਣ ਸੋਸ਼ਲ ਮੀਡੀਆ ਤੇ ਲੋਕ ਹੀ ਜ਼ਿਆਦਾ ਪਾਉਣ ਲੱਗ ਗਏ ਮੇਰੀਆਂ।
ਉਹਨੂੰ ਗਾਂਹ ਨਹੀਂ ਆਉਣ ਦਿੰਦੇ।
ਚਲੋ, ਇਹ ਲਾਈਵ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾਈਵ ਆਪਾਂ ਸਿੱਧੀਆਂ ਗੱਲਾਂ ਕਰਦੇ ਹਾਂ, ਕੋਈ ਆਪਾਂ ਕੋਈ ਹੋਰ
ਠੀਕ।
ਹਾਂ, ਕਿਹੜਾ ਗੱਲ।
ਹੈ।
ਇਹ ਨਹੀਂ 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 ਨਹੀਂ, ਜਿ- ਜਿੱਥੇ ਸਰਪੰਚ ਆ ਤਾਂ ਐਮਸੀ ਨੂੰ ਖੁੱਲ੍ਹ ਦਿੱਤੀ ਹੈ, ਸਾ- ਇੱਧਰ ਵੀ ਥੋੜਾ ਮੀਡੀਆ ਵਾਲੀ ਕਰ ਦੇਣੀ ਚਾਹੀਦੀ।
ਮੈਂ ਹੈ ਹੀ ਇਹੋ ਜਿਹਾ ਯਾਰ, ਮੈਂ ਹੋਰ ਤਰ੍ਹਾਂ ਦਾ ਬਣ ਨਹੀਂ ਸਕਦਾ, ਮੈਂ ਜਿਹਾ ਜਿਹਾ ਹੈ ਉਹ ਜਿਹਾ ਹੀ। ਦੇਖੋ, ਕੋਈ ਇਲੈਕਟਿਡ ਰਿਪਰੈਜ਼ੈਂਟੇਟਿਵ, ਕੋਈ ਪੱਤਰਕਾਰ, ਚਾਹੇ ਪੰਚ ਸਰਪੰਚ ਹੈ, ਬਲਾਕ ਸੰਮਤੀ ਦਾ ਮੈਂਬਰ ਹੈ, ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਹੈ, ਮਿਊਨਿਸਪਲ ਕਮੇਟੀ ਦਾ ਮੈਂਬਰ ਹੈ, ਕੋਈ ਇਲੈਕਟਿਡ ਰਿਪਰੈਜ਼ੈਂਟੇਟਿਵ ਹੈ ਲੋਕਾਂ ਦਾ, ਛੋਟਾ ਹੈ, ਵੱਡਾ ਹੈ, ਉਹਦੇ ਵਾਸਤੇ ਅਸੀਂ ਐਸ ਡੀ ਐਮ ਨੂੰ ਹਦਾਇਤਾਂ ਕਰ ਦਿੱਤੀਆਂ, ਨਾਲ ਪੱਤਰਕਾਰ ਵੀ ਅੱਜ ਜੋੜ ਦੇਣਾ ਕਿ ਉਹ ਇੱਕ ਉਹਦਾ ਆਇਡੈਂਟੀ ਕਾਰਡ ਬਣਾਉਣਗੇ। ਉਹ ਉਹੀ ਆਇਡੈਂਟੀ ਕਾਰਡ 'ਤੇ ਉਹ ਇੱਥੇ ਕਿਸੇ ਟਾਈਮ ਵੀ ਸੈਕਟਰੀਏਟ ਦੇ ਵਿੱਚ ਆ ਕੇ ਆਪਣੀ ਗੱਲ ਕਿਸੇ ਨੂੰ ਦੱਸਣੀ ਹੈ, ਕੋਈ ਕੰਮ ਕਿਸੇ ਦਾ ਕਰਾਉਣਾ ਹੈ, ਆਪਣਾ ਕਰਾਉਣਾ ਹੈ ਤਾਂ ਕਰ ਸਕਦਾ। ਪਹਿਲਾਂ ਐਵੇਂ ਬਿਨਾਂ ਮਤਲਬ ਦੇ ਪਿੱਛੇ ਧੱਕੇ ਖਾਈ ਜਾਂਦੇ ਸੀ, ਲਾਈਨਾਂ ਲੱਗ ਰਹੀਆਂ ਸੀ, ਉਹ ਖਤਮ ਕੰਮ। ਬਿਲਕੁਲ ਸਿੰਪਲ ਸਾਦਾ ਕੰਮ ਹੈ। ਸਾਦੇ ਜਿਹੇ ਲੋਕ ਹੈ, ਸਾਦਾ ਜਿਹਾ ਬਣ ਕੇ ਆਪਾਂ ਨੇ ਲੋਕਾਂ ਦੇ ਕੰਮ ਕਰਨੇ। ਲੋਕਾਂ ਵਰਗੇ ਰਹੋਗੇ ਤਾਂ ਲੋਕਾਂ ਦੇ ਕੰਮ ਹੋਣਗੇ। ਜੇ ਐਵੇਂ ਬਾਹਰ ਉਈਆਂ ਧੱਕੇ ਉਈਆਂ ਹੁੱਜਾਂ ਮਾਰੀ ਜਾਣੀਆਂ, ਉਹਦਾ ਕੋਈ ਫਾਇਦਾ ਨਹੀਂ। ਸੋ ਮੈਂ ਤੁਹਾਨੂੰ ਅੱਜ ਇਸ ਕਰਕੇ ਬੁਲਾਇਆ ਕਿ ਮੈਂ ਪਿਛਲੇ ਪੰਜ ਸੱਤ ਦਿਨਾਂ ਦੇ ਵਿੱਚ ਜਿੰਨਾ ਮੈਨੂੰ ਟਾਈਮ ਮਿਲਿਆ ਹੈ, ਦਿਨ ਰਾਤ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ। ਪਿੰਡਾਂ ਦੇ ਵਿੱਚ ਮੈਂ ਗਿਆ, ਖੇਤਾਂ ਵਿੱਚ ਗਿਆ, ਜੋ ਸਾਡੀ ਕਿਸਾਨੀ ਦਾ, ਸਾਡੇ ਖੇਤ ਮਜ਼ਦੂਰ ਦਾ ਹਾਲ ਹੈ, ਉਹ ਅੱਜ ਬਦ ਤੋਂ ਬਦਤਰ ਹੁੰਦਾ ਜਾ ਰਿਹਾ ਹੈ। ਇਸ ਦੇ ਬਾਵਜੂਦ ਵੀ ਕੇਂਦਰ ਸਰਕਾਰ ਟਸ ਤੇ ਮਸ ਨਹੀਂ ਹੋ ਰਹੀ।
ਇਹ ਜਿਹੜੇ ਕਾਲੇ ਕਾਨੂੰਨ ਬਣੇ ਹੈ, ਇਹਨਾਂ ਦਾ ਮਤਲਬ ਕੋਈ ਨਹੀਂ ਹੈ ਬਣਾਉਣ ਦਾ। ਪੰਜਾਬ ਨੂੰ ਇੱਕ ਬਾਰਡਰ ਸਟੇਟ ਹੈ, ਅਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਹੈ ਦੇਸ਼ ਵਾਸਤੇ, ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ। ਅਸੀਂ ਸਾਡਾ ਕਿਸਾਨ ਅੰਨਦਾਤਾ ਹੈ, ਜਿਹੜਾ ਦਾਤਾ ਹੈ, ਦੇਣ ਵਾਲਾ ਹੈ, ਹਰ ਕਿਸੇ ਨੂੰ ਅਨਾਜ ਦਿੰਦਾ ਹੈ, ਅੰਨ ਦਿੰਦਾ ਹੈ, ਰੋਟੀ ਦਿੰਦਾ ਹੈ, ਭੁੱਖੇ ਨੂੰ ਪੇਟ ਭਰਦਾ ਹੈ, ਉਹਨੂੰ ਭਿਖਾਰੀ ਬਣਾਉਣ ਵਾਲਾ ਜਿਹੜਾ ਸਿਸਟਮ ਹੈ ਕੇਂਦਰ ਸਰਕਾਰ ਲੈ ਕੇ ਆਈ ਹੈ, ਅਸੀਂ ਉਸ ਦੇ ਬਿਲਕੁਲ ਖਿਲਾਫ। ਸੋ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਹੁੰਦੇ ਹੋਏ ਕਿ ਜਿਹੜੇ ਇਹ ਤੁਸੀਂ ਤਿੰਨ ਕਾਨੂੰਨ ਲੈ ਕੇ ਆਏ ਹੋ, ਇਹਨਾਂ ਨੂੰ ਤੁਰੰਤ ਵਾਪਸ ਲਓ, ਰੱਦ ਕਰੋ, ਨਹੀਂ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਨੂੰ ਨਹੀਂ ਛੱਡ ਸਕਦੇ। ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਹੈ। ਇਹਦੇ ਨਾਲ ਪੰਜਾਬ ਦੀ ਅਰਥ ਵਿਵਸਥਾ ਖਰਾਬ ਹੋ ਰਹੀ ਹੈ, ਪੰਜਾਬ ਦੇ ਕਿਸਾਨ ਰੁਲ ਰਿਹਾ ਹੈ, ਪੂਰੇ ਦੇਸ਼ ਦਾ ਕਿਸਾਨ ਵੀ ਰੁਲ ਰਿਹਾ। ਲੇਕਿਨ ਮੈਂ ਇਕੱਲੇ ਪੰਜਾਬ ਦੀ ਅੱਜ ਗੱਲ ਕਰ ਰਿਹਾ ਕਿਉਂਕਿ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ, ਸੇਵਾ ਮਿਲੀ ਹੈ। ਇਸ ਕਰਕੇ ਜਾਂ ਇਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਨਹੀਂ ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਵਾਂਗੇ ਇਸ ਪਰਪਸ ਦੇ ਲਈ। ਪਹਿਲਾਂ ਪਿਛਲੀ ਕੈਬਨਿਟ ਦੇ ਵਿੱਚ ਮੈਂ ਮੰਤਰੀ ਸੀ, ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿਹਾ ਸੀ ਕਿ ਆਪਾਂ ਇਹਨਾਂ ਨੂੰ ਜੜ੍ਹ ਤੋਂ ਰੱਦ ਕਰੀਏ, ਲੇਕਿਨ ਉਹਦੇ ਵਿੱਚ ਪਾਵਰਾਂ ਸਾਰੀਆਂ ਮੁੱਖ ਮੰਤਰੀ ਜੀ ਨੂੰ ਦੇ ਦਿੱਤੀਆਂ ਗਈਆਂ ਕਿ ਜੋ ਇਹ ਫੈਸਲਾ ਲੈਣਗੇ ਉਹਦੇ ਮੁਤਾਬਕ ਇਹ ਆਪਣੇ ਆਪ ਬਿੱਲ ਲੈ ਕੇ ਵਿਧਾਨ ਸਭਾ 'ਚ ਆ ਜਾਣਗੇ, ਆਪਾਂ ਨੇ ਉਹਨੂੰ ਮੰਨਣਾ। ਅਸੀਂ ਪਾਵਰਾਂ ਦੇ ਦਿੱਤੀਆਂ, ਉਹਨਾਂ ਨੇ ਇਹਨਾਂ ਨੂੰ ਅਮੈਂਡ ਕਰਤਾ। ਲੇਕਿਨ ਮੈਂ ਉਦੋਂ ਵੀ ਕਹਿੰਦਾ ਸੀ ਇਹਨਾਂ ਨੂੰ ਰੱਦ ਕਰਨਾ ਬਣਦਾ ਹੈ ਬਿਲਕੁਲ। ਹੁਣ ਮੈਂ ਫਿਰ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਰੱਦ ਕਰੋ, ਨਹੀਂ ਸਾਨੂੰ ਵਿਧਾਨ ਸਭਾ ਬੁਲਾ ਕੇ ਰੱਦ ਕਰਨੇ ਪੈਣੇ। ਬਿਲਕੁਲ ਕਲੀਅਰ ਹੈ ਸੀ ਸਾਡਾ ਸਟੈਂਡ, ਪੰਜਾਬ ਸਰਕਾਰ ਦਾ ਸਟੈਂਡ, ਕੋਈ ਕਨਸਟੀਟਿਊਸ਼ਨਲ ਕ੍ਰਾਈਸਿਸ ਨਾ ਆਏ ਉਹਦੇ ਵਾਸਤੇ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਅਸੀਂ ਕਹਿ ਰਹੇ ਹਾਂ ਕਿ ਅਨਨੈਸੈਸਰੀਲੀ ਪੰਜਾਬ ਨੂੰ ਦਬਾਇਆ ਨਾ ਜਾਵੇ ਤੇ ਨਾ ਅਸੀਂ ਦਬਣ ਦੇਣਾ। ਦੂਸਰਾ, ਪੰਜਾਬ ਦੇ ਕਿਸਾਨ ਤੇ ਪੰਜਾਬ ਦੇ ਖੇਤ ਮਜ਼ਦੂਰ ਤੇ ਇੱਕ ਲੱਖ ਕਰੋੜ ਰੁਪਏ ਦਾ ਖਰਚਾ ਕਰਜ਼ਾ ਹੈ। ਕੇਂਦਰ ਸਰਕਾਰ ਨੇ ਲੱਖਾਂ ਕਰੋੜ ਰੁਪਏ ਦੇ ਕਰਜ਼ੇ ਕਾਰਪੋਰੇਟ ਸੈਕਟਰ ਦੇ ਵੱਡੇ ਵੱਡੇ ਇੰਡਸਟਰੀਅਲਿਸਟ ਦੇ ਮਾਫ ਕੀਤੇ ਹੈ। ਇਸ ਲਈ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਹੈ, ਦੋ ਲੱਖ ਤੱਕ ਦੇ ਕਰਜ਼ੇ ਮਾਫ ਕੀਤੇ ਹੈ। ਹੁਣ ਅਸੀਂ ਗਰੀਬ ਲੋਕਾਂ ਦੇ ਪੱਚੀ ਹਜ਼ਾਰ ਤੱਕ ਦੇ ਕਰਜ਼ੇ ਮਾਫ ਕਰ ਰਹੇ ਹਾਂ, ਉਹਨਾਂ ਦੇ ਸਰਟੀਫਿਕੇਟ ਜਾ ਚੁੱਕੇ ਹੈ।
ਉਹ ਇਹ ਕਰਜ਼ਾ ਮਾਫ ਕਰੇ, ਇਹ ਵਜਨ ਚੱਕੇ ਕਿਸਾਨ ਦਾ, ਤਾਂ ਕਿ ਕਿਸਾਨ ਦੇ ਘਰ ਦੇ ਵਿੱਚ ਖੁਸ਼ਹਾਲੀ ਆ ਸਕੇ। ਕਿਸਾਨ ਖੇਤ ਮਜ਼ਦੂਰ ਖੁਸ਼ਹਾਲ ਹੋਏਗਾ ਤਾਂ ਸੂਬਾ ਖੁਸ਼ਹਾਲ ਹੋਏਗਾ, ਤਾਂ ਦੇਸ਼ ਖੁਸ਼ਹਾਲ ਹੋਏਗਾ। ਇਸ ਲਈ ਅੱਜ ਮੈਂ ਤੁਹਾਨੂੰ ਸਪੈਸ਼ਲੀ ਇਸ ਵਾਸਤੇ ਬੁਲਾਇਆ, ਜਿੰਨੇ ਕਿਸਾਨ ਐਜੀਟੇਸ਼ਨ ਦੇ ਦੌਰਾਨ ਸ਼ਹੀਦ ਹੋ ਚੁੱਕੇ ਹੈ, ਉਹ ਐਜੀਟੇਸ਼ਨ ਦੀ ਭੇਟ ਚੜ੍ਹ ਚੁੱਕੇ ਹੈ, ਉਹਨਾਂ ਵਾਸਤੇ ਅਸੀਂ ਨੌਕਰੀਆਂ ਦਾ ਪ੍ਰਾਵਧਾਨ ਕਰ ਦਿੱਤਾ ਹੈ। ਕੱਲ੍ਹ ਮੈਂ ਇੱਕ ਕਿਸਾਨ ਦੇ ਘਰ ਜਾ ਕੇ ਉਹਨਾਂ ਨੂੰ ਨੌਕਰੀ ਦੇ ਕੇ ਆਇਆ।
ਹਾਂ।
ਤੁਸੀਂ ਜੇ ਮੇਰੇ ਨਾਲ ਹੁੰਦੇ ਤਾਂ ਤੁਸੀਂ ਵੀ ਰੋ ਪੈਂਦੇ। ਕਿਸਾਨ ਜਿਹਨੂੰ ਆਪਾਂ ਕਹਿੰਦੇ ਜੀ ਬੜਾ ਲੈਂਡਲੋਰਡ ਹੈ, ਇਹ ਹੈ ਸਾਡਾ ਕਿਸਾਨ, ਉਹਦੇ ਪਾਸ ਵਿਚਾਰੇ ਕੋਲ ਘਰ ਵੀ ਨਹੀਂ ਹੈ ਜਿਹਦੇ ਘਰ ਮੈਂ ਕੱਲ੍ਹ ਗਿਆ ਸੀ। ਆ ਜਿਹੜਾ ਹੁਣ ਪੰਜ ਲੱਖ ਰੁਪਈਆ ਸਰਕਾਰ ਨੇ ਦਿੱਤਾ, ਉਹਦੇ ਨਾਲ ਉਹ ਆਪਣਾ ਢਾਹ ਕੇ ਘਰ ਬਣਾ ਰਿਹਾ ਹੈ। ਉਹਦਾ ਵਿਆਹ ਨਹੀਂ ਹੋਇਆ ਕਿਉਂਕਿ ਉਹਦੇ ਕੋਲ ਜ਼ਮੀਨ ਨਹੀਂ ਹੈ। ਉਹਦੇ ਭਾਈ ਦਾ ਵੀ ਵਿਆਹ ਨਹੀਂ ਹੋਇਆ, ਉਮਰ ਲੰਘ ਗਈ ਹੈ। ਇਹ ਹਾਲਾਤ ਹੈ ਮੇਰੇ ਕਿਸਾਨ ਦੀ। ਇਸ ਕਰਕੇ ਇਸ ਚੀਜ਼ ਨੂੰ ਸੀਰੀਅਸਲੀ ਸਮਝਣਾ ਪਏਗਾ। ਕੇਂਦਰ ਸਰਕਾਰ ਨੂੰ ਤੁਰੰਤ ਸਹੀ ਰਸਤੇ ਦੇ ਸਟੈਪ ਲੈਣੇ ਪੈਣਗੇ। ਬਹੁਤ ਸੰਕਟ ਵਿੱਚ ਅੱਜ ਮੇਰੀ ਕਿਸਾਨੀ, ਅੱਜ ਬਹੁਤ ਸੰਕਟ 'ਚ ਹੈ ਮਜ਼ਦੂਰ। ਇਸ ਨੂੰ ਮੇਰੇ ਤੋਂ ਨਹੀਂ ਸਹਿਆ ਜਾ ਰਿਹਾ। ਮੈਂ ਪਿੰਡਾਂ 'ਚ ਘੁੰਮਦਾ, ਕੱਲ੍ਹ ਕਿਸਾਨ ਦੇ ਘਰ ਗਿਆ, ਉਹਦੇ ਘਰ ਤੇ ਛੱਤ ਨਹੀਂ ਹੈ। ਕਿਉਂ ਨਹੀਂ ਹੈ? ਤੇ ਫਿਰ ਅਸੀਂ ਉਹ ਛੱਤ ਦੇਣ ਤੋਂ ਬਿਨਾਂ ਉਸ ਦੀ ਜਿਹੜੀ ਰੋਟੀ ਰੋਜੀ ਦਾ ਸਾਧਨ ਆ ਉਹ ਵੀ ਖੋਹਣ ਲੱਗੇ। ਮੰਡੀ ਸਿਸਟਮ ਨੂੰ ਖਤਮ ਕਰ ਰਹੇ। ਐਮਐਸਪੀ ਗਰੰਟੀਡ ਇਹਨਾਂ ਨੂੰ ਕਰਨਾ ਚਾਹੀਦਾ ਕਿ ਅਸੀਂ ਦੇਵਾਂਗੇ। ਫਾਇਦਾ ਦੇਣ ਦੀ ਬਜਾਏ ਨੁਕਸਾਨ ਕਰ ਰਹੇ ਹੈ। ਇਸ ਲਈ ਮੈਂ ਪਹਿਲਾਂ ਵੀ ਕਿਹਾ ਸੀ ਆਪਣੀ ਸਰਕਾਰ, ਜਦ ਵੀ ਮੈਂ ਇਸ ਗੱਲ ਤੇ ਲੜਦਾ ਰਿਹਾ, ਇਹ ਅਮੈਂਡ ਕੀਤੇ ਹੈ, ਇਹ ਰੱਦ ਹੋਣੇ ਚਾਹੀਦੇ। ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਉਹ ਇਹਨਾਂ ਨੂੰ ਰੱਦ ਕਰੇ।
ਕਿੰਨਾ ਟਾਈਮ ਦਓਗੇ ਕੇਂਦਰ ਸਰਕਾਰ ਨੂੰ?
ਦੂਸਰਾ ਇਹ ਹੈ ਕਿ ਕਿਸਾਨੀ ਤੇ ਬਾਕੀ ਦੇ ਅਦਾਰੇ ਹੈ ਜਿਹੜੇ, ਉਹਨਾਂ ਨੂੰ ਵੱਖ ਕਰਨਾ ਚਾਹੀਦਾ। ਜੇ ਕਿਸਾਨ ਨੂੰ ਲੋਨ ਦੇਣਾ ਵੀ ਹੈ, ਸਬਸਿਡਾਈਜ਼ ਰੇਟਾਂ ਤੇ ਦਿਓ ਤਾਂ ਕਿ ਕਿਸਾਨੀ ਕਾਮਯਾਬ ਹੋ ਸਕੇ। ਕਿਸਾਨ ਦੇ ਟਰੈਕਟਰ ਲੈ ਲੈਂਦੇ ਆ, ਟਰੈਕਟਰ ਦਾ ਲੋਨ ਹੀ ਨਹੀਂ ਉਤਰਦਾ, ਟਰੈਕਟਰ ਦੀ ਜ਼ਮੀਨ ਲੈ ਕੇ ਲੰਘ ਜਾਂਦਾ।
ਇਸ ਕਰਕੇ ਇਹ ਸਾਰੀਆਂ ਕਿਸਾਨ ਔਰ ਖੇਤ ਮਜ਼ਦੂਰ ਵਾਸਤੇ ਪੰਜਾਬ ਸਰਕਾਰ ਕਿਸਾਨ ਯੂਨੀਅਨਾਂ ਦੇ ਸੰਯੁਕਤ ਮੋਰਚੇ ਦੇ ਨਾਲ ਖੜੀ ਹੈ, ਉਹਨਾਂ ਨਾਲ ਰਲ ਕੇ ਲੜੇਗੀ ਹਰ ਤਰੀਕੇ ਦਾ। ਅਸੀਂ ਪਿੱਛੇ ਆ ਉਹਨਾਂ ਦੇ, ਉਹ ਰਹਿਨਮਾਈ ਕਰਨ। ਜਿਸ ਤਰ੍ਹਾਂ ਉਹਨਾਂ ਦੀ ਐਜੀਟੇਸ਼ਨ ਦੀ ਰੂਪਰੇਖਾ ਹੋਏਗੀ, ਐਸੀ ਕਰਾਂਗੇ। ਮੈਂ ਆਪ ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ ਵਿੱਚ ਬੰਦਿਆਂ ਨੂੰ ਲੈ ਕੇ ਪੰਜਾਬ ਦੇ ਦਿੱਲੀ ਵੱਲ ਨੂੰ ਕੂਚ ਕਰਾਂਗਾ ਜੇ ਇਹ ਖਤਮ ਨਾ ਕੀਤੇ ਗਏ। ਚਾਹੇ ਮੈਂ ਪੈਦਲ ਚੱਲਾਂ, ਚਾਹੇ ਸਾਈਕਲਾਂ ਤੇ ਚੱਲਾਂ, ਖੇਤਾਂ 'ਚ ਸੌਵਾਂਗਾ, ਰਸਤੇ ਵਿੱਚ ਜਾਵਾਂਗਾ ਦਿੱਲੀ। ਤੇ ਸਾਡੀ ਕੈਬਨਿਟ ਕਦੇ ਵੀ ਸਾਡੇ ਐਮਐਲਏ ਸਾਹਿਬਾਨ ਐਮਪੀ ਸਾਹਿਬ ਦੇ ਦਰਵਾਜ਼ੇ ਤੇ ਜਾ, ਪੀਐਮ ਸਾਹਿਬ ਦੇ ਦਰਵਾਜ਼ੇ ਤੇ ਜਾ ਕੇ ਬੈਠ ਜਾਣ। ਇਹ ਸੀਰੀਅਸ ਇਸ਼ੂ ਹੈ, ਇਸ ਨੂੰ ਕੇਂਦਰ ਸਰਕਾਰ ਸੀਰੀਅਸਲੀ ਲਵੇ। ਬਾਰਡਰ ਸਟੇਟ ਹੈ, ਸਾਨੂੰ ਜੰਮੂ ਕਸ਼ਮੀਰ ਨਾ ਬਣਾਇਆ ਜਾਵੇ। ਐਸੀ ਦੇਸ਼ ਭਗਤ ਲੋਕ ਹੈ, ਅਸੀਂ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ। ਸਾਨੂੰ ਮਿਨੋਰਟੀ ਇੱਥੇ ਜ਼ਿਆਦਾ ਰਹਿੰਦੀ ਹੈ, ਇਸ ਕਰਕੇ ਸਾਨੂੰ ਕਿਸੇ ਮਾੜੀ ਅੱਖ ਨਾਲ ਨਾ ਦੇਖਿਆ ਜਾਵੇ। ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਸਾਨੂੰ ਸਹੀ ਨਜ਼ਰਾਂ ਦੇ ਨਾਲ ਦੇਖ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਦੇਸ਼ ਦਾ ਅੰਗ ਹੈ ਅਸੀਂ। ਇਹਨਾਂ ਨੂੰ ਇਸ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਬਹਾਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈ ਜਿਹੜੀ, ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਧੰਨਵਾਦ।
ਸੈਸ਼ਨ ਕਦੋਂ ਬੁਲਾਓਗੇ ਸਰ, ਸੈਸ਼ਨ?
ਇਹ ਅੱਜ ਮੈਂ ਅਪੀਲ ਕੀਤੀ ਹੈ ਔਰ ਮੈਂ ਨਿਮਰਤਾ ਸਹਿਤ ਅਪੀਲ ਕਰਦਾ ਹਾਂ।
ਕਿੰਨਾ ਕੁ ਦੋਗੇ ਕੇਂਦਰ?
Sir, sir, Party President Navjot Sidhu has resigned uh, from his position. Your reaction on that?
ਮੈਨੂੰ ਅਜੇ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਆਈ, let me ਸੀ।
ਉਹ ਸਰਕਾਰ ਦੇ ਕੰਮਾਂ ਤੋਂ ਕੁਝ ਖੁਸ਼ ਨਜ਼ਰ ਨਹੀਂ ਆ ਰਿਹਾ ਵੀ ਜਿਹੜੇ ਸਰਕਾਰ ਦੇ ਕੰਮ ਹੋ ਰਹੇ, ਉਹ ਇੰਟਰਫੇਰੈਂਸ ਹੋ ਰਹੀ ਹੈ, ਇਸ ਦੇ ਰਿਜ਼ਾਈਨ ਕਰ ਰਹੇ ਨੇ।
Let us see, ਮੈਨੂੰ ਅਜੇ ਪਤਾ ਨਹੀਂ ਹੈ। ਉਹਨਾਂ ਨੇ ਕਿਹਾ।
ਚੰਨੀ ਸਾਹਿਬ, ਚੰਨੀ ਸਾਹਿਬ।
ਮੀਡੀਆ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਐਡਵੋਕੇਟ ਜਨਰਲ ਦੀ ਜਿਹੜੀ ਅਪਾਇੰਟਮੈਂਟ ਹੈ, ਉਹ ਵੀ ਗਲਤ ਹੋਈ ਹੈ ਤੇ ਰੰਧਾਵਾ ਨੂੰ ਜਿਹੜਾ ਹੋਮ ਡਿਪਾਰਟਮੈਂਟ ਦਿੱਤਾ ਗਿਆ, ਉਹ ਵੀ ਜਿਹੜਾ ਉਹਨਾਂ ਦੀ ਇੱਛਾ ਦੇ ਮੁਤਾਬਿਕ ਨਹੀਂ ਸੀ।
ਇਹ ਅਸੀਂ ਸਿੱਧੂ ਸਾਹਿਬ ਨਾਲ ਬੈਠ ਕੇ ਗੱਲ ਕਰ ਲਾਂਗੇ। ਸਾਡੇ ਆਨਰੇਬਲ ਪ੍ਰੈਜ਼ੀਡੈਂਟ ਹੈ, ਅੱਛੇ ਲੀਡਰ ਹੈ, ਅਸੀਂ ਉਹਨਾਂ ਨੂੰ ਚੋਣਾਂ ਨਾਲ ਪ੍ਰਧਾਨ ਬਣਾਇਆ, ਕੋਈ ਐਸੀ ਗੱਲ ਨਹੀਂ।
ਨਹੀਂ, ਨਹੀਂ। ਅਸਤੀਫਾ ਭੇਜ ਚੁੱਕੇ ਹੋ ਸ਼੍ਰੀਮਤੀ ਗਾਂਧੀ ਨੂੰ।
ਚੰਨੀ ਸਾਹਿਬ, ਇੱਕ ਜਿਹੜਾ ਅ, ਤੁਸੀਂ ਗਰੀਬਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਣੇ ਸੀ, ਬੜੀ ਦੇਰ ਤੋਂ ਚੱਲ ਰਿਹਾ ਸੀ, ਉਹ ਪਲਾਟ ਤਾਂ ਕਿਸੇ ਨੂੰ ਮਿਲੇ ਨਹੀਂ, ਉਸ ਸਕੀਮ ਦਾ ਕੀ ਕਰੋਗੇ?
ਤੁਸੀਂ ਸ਼ਾਇਦ ਪਿਛਲੇ ਕੈਬਨਿਟ, ਜਿਹੜੀ ਪਹਿਲੀ ਕੈਬਨਿਟ ਹੋਈ ਹੈ, ਉਹਦੇ ਚ ਪੜ੍ਹਿਆ ਨਹੀਂ। ਐਸੀ ਪੰਜ ਪੰਜ ਮਰਲੇ ਪਲਾਟ ਗਰੀਬਾਂ ਨੂੰ ਦੇਣ ਦਾ ਮਸਲਾ ਬਹੁਤ ਸਰਲ ਕਰਤਾ। ਪਹਿਲਾਂ ਕਿਹਾ ਸੀ ਡਾਇਰੈਕਟਰ ਤੱਕ ਹੁੰਦਾ ਹੀ ਨਹੀਂ ਸੀ ਕੰਮ। ਹੁਣ ਅਸੀਂ ਪੰਚਾਇਤ ਨੂੰ ਕਹਿਤਾ ਕਿ ਤੁਸੀਂ ਰੈਜੂਲੇਸ਼ਨ ਪਾਓ, ਬੀਡੀਓ ਨੂੰ ਹੀ ਪਾਵਰਾਂ ਦੇਤੀਆਂ ਉੱਥੇ ਹੀ।
ਕਿ ਪੰਚਾਇਤ ਰੈਜੂਲੇਸ਼ਨ ਪਾਵੇ, ਪੰਚਾਇਤ ਸਮਿਤੀ ਦੇ ਵਿੱਚ ਉਹਨੂੰ ਪਾਸ ਕਰੋ ਔਰ ਜਦ ਅਗਲੇ ਨੂੰ ਲਾਈਨਾਂ ਮਾਰ ਕੇ ਪਲਾਟ ਦੇ ਦਿਓ, ਇੱਕ ਮਹੀਨੇ ਸਾਰਿਆਂ ਨੂੰ ਦੇ ਦੇਣੇ।
ਚੰਨੀ ਸਾਹਿਬ, ਚੰਨੀ ਸਾਹਿਬ, ਇੱਕ ਸਵਾਲ ਹੈ, ਇੱਕ ਚੰਨੀ ਸਾਹਿਬ, ਇੱਕ ਸਵਾਲ ਹੈ, ਜਿਹੜੇ ਮੁੱਦਿਆਂ ਨੂੰ ਲੈ ਕੇ ਨਵਜੋਤ ਸਿੱਧੂ ਨੇ ਰਿਜ਼ਾਈਨ ਕੀਤਾ ਜਾਂ ਨਾਰਾਜ਼ ਹੋਏ ਨੇ, ਕੀ ਉਹ ਵਾਪਸ ਲੈ ਲਓਗੇ?
ਅਜੇ ਮੈਨੂੰ ਪਤਾ ਹੀ ਨਹੀਂ ਹੈ।
ਤਿੰਨ ਤਿੰਨ ਇਸ਼ੂ ਵੈਸੇ ਤਾਂ ਵੈਸੇ ਤਾਂ ਵਿਦੇਸ਼ਾਂ ਤੱਕ ਇਹ ਗੱਲ ਜਾ ਚੁੱਕੀ ਹੈ, ਮੈਨੂੰ ਲੱਗਦਾ ਤੁਸੀਂ ਤਾਂ ਅਵੇਅਰ ਹੋ ਬਹੁਤ ਜ਼ਿਆਦਾ।
Let me- ਅਜੇ ਮੈਨੂੰ ਗੱਲ ਕਰਨ ਦੋ ਉਹਨਾਂ ਨਾਲ, ਅਜੇ ਮੈਨੂੰ ਪਤਾ ਨਹੀਂ ਹੈ।
ਚੰਨੀ ਸਾਹਿਬ, ਚੰਨੀ ਸਾਹਿਬ, ਅਹ, ਇਹ ਬਾਰਡਰ, ਪੰਜਾਬ ਇੱਕ ਬਾਰਡਰ ਸਟੇਟ ਹੈ। ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕੀਤਾ ਹੈ ਕਿ Navjot Singh Sidhu is not a stable man, border state ਵਾਸਤੇ ਉਹ ਫਿਟ ਨਹੀਂ ਹੈ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਕਿਸੇ ਦੀ ਉਹ ਬਿਆਨਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਲੇਕਿਨ ਨਵਜੋਤ ਸਿੰਘ ਸਿੱਧੂ ਸਾਡੇ ਪ੍ਰਧਾਨ ਹੈ, ਅੱਛੇ ਲੀਡਰ ਹੈ।
ਸੀਐਮ ਸਾਹਿਬ, ਸੀਐਮ ਸਾਹਿਬ,
ਸਿੱਧੂ ਸਾਹਿਬ ਨੇ ਤਾਂ ਕੋਈ ਗੱਲਬਾਤ ਕੀਤੀ ਫੋਨ ਤੇ?
ਨਹੀਂ ਨਹੀਂ, ਮੇਰੇ ਨਾਲ ਗੱਲ ਨਹੀਂ ਹੋਈ।
ਸੀਐਮ ਸਾਹਿਬ, ਸੀਐਮ ਸਾਹਿਬ, ਕੈਪਟਨ ਅਮਰਿੰਦਰ ਸਿੰਘ ਦਿੱਲੀ ਲਈ ਰਵਾਨਾ ਹੋਏ ਆ, ਅਮਿਤ ਸ਼ਾਹ ਨਾਲ ਕਹਿੰਦੇ ਉਹਨਾਂ ਦੀ ਮੁਲਾਕਾਤ ਹੋਣ ਜਾ ਰਹੀ ਹੈ, ਲੱਗਦਾ ਹੈ ਕਿ ਵੱਡਾ ਫੈਸਲਾ ਲੈ ਸਕਦੇ ਹੋ?
ਨਹੀਂ, ਕੋਈ ਗੱਲ ਨਹੀਂ, ਕੈਪਟਨ ਅਮਰਿੰਦਰ ਸਿੰਘ ਸਾਡੇ ਮੁੱਖ ਮੰਤਰੀ ਰਹੇ ਹੈ। ਚਲੋ ਮੁੱਖ ਮੰਤਰੀ ਹਟਣ ਤੋਂ ਬਾਅਦ ਜੇ ਹੁਣ ਉਹ ਗਏ ਆ ਤਾਂ ਚੰਗੀ ਗੱਲ ਹੈ, ਕੋਈ ਨਾ ਕੋਈ ਗੱਲ ਕਰਕੇ ਆਣਗੇ, ਪੰਜਾਬ ਦੇ ਹੱਕ ਦੀ ਹਿੱਤ ਦੀ ਉਹ ਕਰਨਗੇ।
ਉਹ ਸ਼ਾਇਦ ਆਪਦੇ ਹਿੱਤ ਦੀ ਕਰਨੀ ਚਾਹੁੰਦੇ।
ਚੰਨੀ ਸਾਹਿਬ,
सिद्धू साहब का ये कहना है कि मेरी जिस तरह से कैबिनेट विस्तार हुआ या उसके बाद ब्यूरोक्रेटिक जो भी सेटअप चल रहा है, उसमें मेरी कहीं ना कहीं नहीं चल रही, जिसके कारण नाराज होकर उन्होंने इस्तीफा
ਯਾਰ ਸੈਟਲ ਹੋ ਜਾਏਗਾ, ਜੇ ਕੋਈ ਉਹਨੂੰ ਮੇਰੇ ਤੋਂ ਨਾਰਾਜ਼ਗੀ ਜਾਂ ਕਿਸੇ ਤੋਂ ਵੀ ਹੋਏਗੀ, ਮੇਰੇ ਤੋਂ ਤਾਂ ਖੈਰ ਹੈ ਨਹੀਂ।
ਉਹਨਾਂ ਨੇ ਕੋਈ ਨਾਰਾਜ਼ਗੀ ਜ਼ਾਹਰ ਕੀਤੀ ਹੈ?
ਚੰਨੀ ਸਾਹਿਬ,
ਮੈਂ ਕਹਿੰਦਾ ਜੀ ਕੋਈ ਗੱਲ ਹੀ ਨਹੀਂ ਹੈ, ਜੇ ਮੈਨੂੰ ਪਤਾ ਤਾਂ ਲੱਗਣ ਦਿਓ। ਮੈਂ ਐਵੇਂ ਬਿਨਾਂ ਮਤਲਬ ਦੇ, ਇੱਕ ਮੇਰੀ ਗੱਲ ਸੁਣੋ।
ਚੰਨੀ ਸਾਹਿਬ,
ਮੈਂ ਜਦੋਂ ਆਜ਼ਾਦ ਲ- ਉਹ ਇੱਕ ਵਾਰ ਇਲੈਕਸ਼ਨ ਲੜ ਰਿਹਾ ਸੀ ਆਜ਼ਾਦ, ਮੈਨੂੰ ਇੱਕ ਬੰਦੇ ਦਾ ਟੈਲੀਫੋਨ ਆਇਆ, ਕਹਿੰਦਾ ਵੀ ਤੇਰਾ ਫਲਾਣਾ ਬੰਦਾ ਟੁੱਟ ਗਿਆ ਤੇਰੇ ਨਾਲ ਤੇ ਉਹ ਉਹ ਦੂਸਰੇ ਪਾਸੇ ਵਿਰੋਧ ਕਰਦਾ ਫਿਰਦਾ ਹੈ, ਕਹਿੰਦਾ ਉਹਨੂੰ ਟੈਲੀਫੋਨ ਕਰ। ਮੈਂ ਕਿਹਾ ਕਿਉਂ ਕਰਾਂ? ਕਹਿੰਦਾ ਕਰ ਯਾਰ, ਉਹ ਤੇਰੇ ਤੇ ਟੁੱਟ ਗਿਆ ਹੈ। ਮੈਂ ਕਿਹਾ ਨਹੀਂ ਕਰਦਾ। ਕਹਿੰਦਾ ਇੰਨਾ ਵਿਸ਼ਵਾਸ ਹੈ? ਮੈਂ ਕਿਹਾ ਹਾਂ। ਇਦਾਂ ਥੋੜਾ ਹੁੰਦਾ ਵਿਸ਼ਵਾਸ ਟੁੱਟ
ਚੰਨੀ ਸਾਹਿਬ, ਇੱਕ
ਤੁਸੀਂ ਸਿੱਧੂ ਸਾਹਿਬ ਨੂੰ ਫੋਨ ਨਹੀਂ ਕਰੋਗੇ ਤੁਸੀਂ?
ਚੰਨੀ ਸਾਹਿਬ, ਸਿੱਧੂ ਸਾਹਿਬ ਨੂੰ ਫੋਨ ਨਹੀਂ
ਸਰ, ਤੁਸੀਂ ਪਤਾ ਤਾਂ ਕਰੋਗੇ ਨਾ।
ਹੈ। ਦੇਖੋ, ਸਿੱਧੂ ਸਾਹਿਬ ਪਰ ਮੈਨੂੰ ਪੂਰਾ ਕੌਨਫੀਡੈਂਸ ਹੈ, ਪੂਰਾ ਵਿਸ਼ਵਾਸ ਹੈ।
ਪੁੱਛ ਹੀ ਲਓ ਜੀ।
ਇਹਦਾ ਮਤਲਬ ਇਹ ਹੈ
ਇੱਥੇ ਹੀ ਪੁੱਛ ਲਓ ਜੀ, ਇੱਥੇ ਹੀ ਪੁੱਛ ਲਓ।
ਹੈਂ?
ਇੱਥੇ ਪੁੱਛ ਹੀ ਲਓ ਜੀ।
ਸਰ, ਕਿਸ ਚੀਜ਼ ਦਾ ਵਿਸ਼ਵਾਸ ਹੈ?
ਇੱਥੇ ਹੀ ਸਾਡਾ ਵੀ ਕੰਮ
ਚੰਨੀ ਸਾਹਿਬ, ਕੀ ਕੀ ਇਹ ਮੰਨਿਆ ਜਾਵੇ ਕਿ ਪੰਜਾਬ ਦੇ ਸੀਐਮ ਦਾ ਇੰਟੈਲੀਜੈਂਸ ਨੈਟਵਰਕ ਇੰਨਾ ਫੇਲ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਉਹਨਾਂ ਦੀ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਰਿਜ਼ਾਈਨ ਦਿੱਤਾ?
ਨਾਲੇ ਕੰਮ ਸੌਖਾ।
ਓ ਯਾਰ, ਐਵੇਂ ਨਾ ਘੁਮਾਈ ਜਾਓ।
ਚੰਨੀ ਸਾਹਿਬ, ਚੰਨੀ ਸਾਹਿਬ,
ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਵਾਪਸ ਹੋ ਸਕਦਾ ਜੀ?